ਜੈਕਾਰੇ ਦਾ ਜਵਾਬ ਨਹੀਂ ਆਇਆ ਬਈ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਜਵਾਬ ਏਦਾਂ ਹੋਣਾ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਹਾਂ ਜੀ, ਹੁਕਮ।
ਮਾਨ ਸਾਹਿਬ।
ਫੇਰ ਆ ਗਿਆ ਤੂੰ।
ਮਾਨ ਸਾਹਿਬ, ਤੁਹਾਡੇ ਚਾਚਾ ਜੀ ਜਦੋਂ ਇਹਨਾਂ ਨੇ ਪਹਿਲਾ ਡਾਇਲੋਗ ਬੋਲਿਆ ਨਾ, ਉਦੋਂ ਹੀ ਦਿਲ ਜਿੱਤ ਲਿਆ ਸੀਗਾ। ਮਤਲਬ ਫਿਲਮ ਉਦੋਂ ਹੀ ਲੱਗ ਗਿਆ ਸੀ ਵੀ ਯਾਰ ਇਹ ਤਾਂ ਦਿਲ ਖੁਸ਼ ਕਰਨ ਵਾਲੀ ਹੈ।
ਦੇਖੋ, ਹਰਦੀਪ ਬਹੁਤ ਅੱਛਾ ਆਰਟਿਸਟ ਹੈ ਔਰ ਇਹ ਸਾਡੇ ਨਾਲ ਹਸ਼ਰ ਵੇਲੇ ਤੋਂ ਜੁੜੇ ਹੋਏ ਹੈ। ਆਮ ਤੌਰ ਤੇ ਜਦੋਂ ਵਿਆਹਾਂ ਜਾਂਦਾ, ਇਹਨੂੰ ਲੋਕ ਬੱਬੂ ਦਾ ਚਾਚਾ ਹੀ ਆਖਦੇ ਆ। ਤੇ ਸਾਡਾ ਬੜਾ ਪੁਰਾਣਾ ਸੱਜਣ ਵੀ ਹੈ ਔਰ ਅਦਾਕਾਰ ਕਮਾਲ ਹੈ, ਇਹਦੇ 'ਚ ਕੋਈ ਸ਼ੱਕ ਨਹੀਂ। ਔਰ ਪੰਜਾਬੀ ਇੰਡਸਟਰੀ ਨੂੰ ਸੱਚੀਓ ਜਿਹੜੇ ਥੀਏਟਰ ਵਾਲੇ ਆਰਟਿਸਟਾਂ ਦੀ ਲੋੜ ਹੈ। ਔਰ ਅਸੀਂ ਪਿਛਲੀ ਫਿਲਮ 'ਚ ਵੀ ਸਾਡੀ ਇਹੀ ਕੋਸ਼ਿਸ਼ ਸੀ, ਭਵਿੱਖ 'ਚ ਵੀ ਕਿ ਕੋਸ਼ਿਸ਼ ਇਹੀ ਹੈ ਕਿ ਥੀਏਟਰ ਵਾਲੇ ਮੁੰਡੇ ਕੁੜੀਆਂ ਨੂੰ ਕੰਮ ਮਿਲੇ ਔਰ ਨਵੇਂ ਨਵੇਂ ਬੱਚੇ ਅੱਗੇ ਆਉਣ, ਤਾਂ ਇੰਡਸਟਰੀ ਜ਼ਿਆਦਾ ਗਰੋ ਕਰੇ।
ਮਾਨ ਸਾਹਿਬ, ਫਿਲਮ ਕਿਵੇਂ ਲੱਗੀ?
ਯਾਰ, ਸਾਡੀ ਘਰ ਦੀ ਫਿਲਮ ਆ, ਮੈਂ ਤੈਨੂੰ ਪੁੱਛਦਾ ਕਿਵੇਂ ਲੱਗੀ?
ਮੈਨੂੰ ਤਾਂ ਬਹੁਤ ਸੋਹਣੀ ਲੱਗੀ ਜੀ।
ਬਸ ਗੱਲ ਖਤਮ ਹੈ। ਅਗਲੀ ਵਾਰੀ ਪੈਸੇ ਲਾ ਕੇ ਵੇਖਣੀ ਹੈ। ਅੱਜ ਤੁਹਾਨੂੰ ਉੱਦਾਂ ਵਿਖਾਈ ਹੈ, ਹੁਣ ਫੈਮਿਲੀ ਨਾਲ ਆਉਣਾ। ਫਿਲਮ ਅੱਛੀ ਹੈ। ਦੇਖੋ, ਫਿਲਮ ਦੇ ਅਲੱਗ, ਇੱਕ ਆਹ ਮੁੰਡਾ ਪੁੱਛਦਾ ਸੀ ਹੁਣੇ ਮੈਨੂੰ, ਇਹ ਕਦੇ ਮਿਲਾਇਆ ਨਾ ਕਰੋ ਫਿਲਮਾਂ ਨੂੰ। ਹਰ ਫਿਲਮ ਦਾ ਇੱਕ ਜੌਨਰ ਹੁੰਦਾ ਹੈ, ਇੱਕ ਕਾਮੇਡੀ ਹੈ, ਕੋਈ ਰੋਮੇਡੀ ਹੈ, ਕੋਈ ਰੋਮਾਂਟਿਕ ਆਊਟ ਐਂਡ ਆਊਟ ਹੈ, ਕੋਈ ਐਕਸ਼ਨ ਮੂਵੀ ਹੈ। ਇਸ ਫਿਲਮ ਦੇ ਜਿਹੜੇ ਡਾਇਰੈਕਟਰ ਸਾਹਿਬ ਆ, ਜਿਹੜਾ ਉਹਨਾਂ ਦਾ ਜੌਨਰ ਹੈ ਨਾ, ਉਹ ਬੜਾ ਪਿਆਰ ਵਾਲਾ ਹੈ, ਬਹੁਤ ਜਿੱਦਾਂ ਪਰਿਵਾਰਕ ਜਿੱਦਾਂ ਹੁੰਦਾ ਨਾ, ਉੱਦਾਂ ਦੀ ਇਹ ਫਿਲਮ ਹੈ। ਇਹਨੂੰ ਇਸ ਨਜ਼ਰੀਏ ਨਾਲ ਦੇਖਣਾ ਹੈ, ਉਹ ਕੋਈ ਹੋਰ ਦੇਖ ਕੇ ਉਹਦੇ ਚ ਨਾਲ ਮਿਕਸ ਨਾ ਕਰਿਆ ਕਰੋ।
ਜੀ ਮਾਨ ਸਾਹਿਬ, ਮੈਨੂੰ ਲੱਗਦਾ ਵੱਡੇ ਭਰਾ ਵਾਲਾ ਹੱਕ ਅਦਾ ਹੋ ਗਿਆ ਜੀ ਅੱਜ। ਤੁਸੀਂ ਨਾਲ ਨਾਲ ਹੀ ਸੀਗੇ ਪ੍ਰਮੋਸ਼ਨ ਦੌਰਾਨ ਵੀ, ਅੱਜ ਵੀ। ਗੁਰੂ ਰੰਧਾਵਾ, ਤੁਸੀਂ ਹਮੇਸ਼ਾ ਕਹਿੰਦੇ ਵੀ ਛੋਟਾ ਭਰਾ ਆ ਮੇਰਾ, ਉਹ ਮੈਨੂੰ ਲੱਗਦਾ ਜ਼ਰੂਰੀ ਵੀ ਹੈ ਵੀ ਵੱਡੇ ਨੂੰ ਵੱਡੇ ਲੈ ਕੇ ਚੱਲਦੇ।
ਨਹੀਂ ਨਹੀਂ, ਮੈਂ ਸਾਰਿਆਂ ਦੇ ਨਾਲ ਹੈ। ਕਦੇ ਵੀ ਕੋਈ ਵੀ ਲੋੜ ਹੋਵੇ, ਅਸੀਂ ਹਮੇਸ਼ਾ ਹੀ ਹਾਜ਼ਰ ਹਾਂ। ਨਵਿਆਂ ਦੇ ਮੈਂ ਤਾਂ ਅਸੀਂ ਕੋਸ਼ਿਸ਼ ਹੈ, ਅਸੀਂ ਤਾਂ ਹਮੇਸ਼ਾ ਹੀ ਪ੍ਰਮੋਟ ਕਰਦੇ, ਇਹ ਤਾਂ ਸਾਡਾ ਪਰਿਵਾਰ ਹੈ। ਉੱਦਾਂ ਵੀ ਕੋਈ ਨਵਾਂ ਹੋਵੇ, ਅਸੀਂ ਹਮੇਸ਼ਾ ਉਹਨੂੰ ਵੀ ਪ੍ਰਮੋਟ ਕਰਾਂਗੇ, ਸਭ ਦੀ ਮਦਦ ਕਰਾਂਗੇ। ਔਰ ਮੈਂ ਨਿੱਜੀ ਤੌਰ ਤੇ ਜਿਹੜੀਆਂ ਇੰਡਸਟਰੀ 'ਚ ਆਹ ਲੌਬੀਆਂ ਲੂਬੀਆਂ ਜਿਹੀਆਂ ਹੁੰਦੀਆਂ, ਮੈਂ ਜਮੇ ਖਿਲਾਫ ਹੈ ਇਹਦੇ। ਔਰ ਬਿਲਕੁਲ ਜਦ ਤੱਕ ਅਸੀਂ ਕੰਮ ਕਰਾਂਗੇ, ਇਸ ਤਰ੍ਹਾਂ ਦੀ ਕੋਈ ਲੌਬੀ ਲੂਬੀ ਜੀ ਨਾ ਬਣਾਵਾਂਗੇ, ਨਾ ਬਣਨ ਦੇਵਾਂਗੇ। ਹਰ ਬੱਚੇ ਨੂੰ ਹੱਕ ਹੈ, ਹਰ ਬੰਦੇ ਦਾ ਰਾਈਟ ਹੈ ਕਿ ਜੇ ਉਹ ਅੱਛਾ ਕੰਮ ਕਰਦਾ, ਉਹਨੂੰ ਪਲੇਟਫਾਰਮ ਮਿਲੇ। ਔਰ ਤੁਸੀਂ ਵੀ ਇਹ ਨਾ ਦੇਖਿਆ ਕਰੋ ਜਿਹੜਾ ਮਸ਼ਹੂਰ ਹੈ ਉਹਦੇ ਮੂਹਰੇ ਕੈਮਰੇ ਕਰ ਦਿੰਦੇ ਹੋ, ਜਿਹੜਾ ਵਿਚਾਰਾ ਨਵਾਂ ਉਹਦੇ ਮੂਹਰੇ ਕਰਿਆ ਕਰੋ ਕੈਮਰਾ ਸਭ ਤੋਂ ਪਹਿਲਾਂ, ਕਿਉਂਕਿ ਉਹਦਾ ਦਿਲ ਟੁੱਟ ਜਾਂਦਾ ਜਦੋਂ ਕੋਈ ਨਵਾਂ ਬੱਚਾ ਇੱਕ ਵਾਰੀ ਆਉਂਦਾ, ਤੁਸੀਂ ਉਹਨੂੰ ਨਹੀਂ ਪਛਾਣਦੇ। ਪਛਾਣਦੇ ਤਾਂ ਵੈਸੇ ਹੁੰਦੇ ਆ, ਸਾਰਾ ਦਿਨ ਫੋਨ ਤੇ ਹੀ ਰਹਿੰਦੇ ਹੋ, ਪਰ ਪਹਿਲਾਂ ਉਹਨਾਂ ਨੂੰ ਕਰਿਆ ਕਰੋ, ਬਾਕੀ ਬਾਅਦ ਚ।
ਅੱਛਾ ਮਾਨ ਸਾਹਿਬ, ਗੁਰੂ ਦੀ ਵੀ ਡੈਬਿਊ ਫਿਲਮ ਹੈ, ਇਹਨਾਂ ਦੀ ਇਨੋਸੈਂਸ ਫਿਲਮ ਦੇ ਵਿੱਚ ਕਿਵੇਂ ਲੱਗੀ, ਉਹਦੇ ਲਈ ਕੀ ਕਹੋਗੇ?
ਇਹ ਵੈਸੇ ਹੀ ਇਦਾਂ ਦਾ, ਇਹ ਇਦਾਂ ਹੀ ਜੈਮ ਹੈ, ਜੈਮ ਹੈ। ਇਹ ਨਿੱਜੀ ਜ਼ਿੰਦਗੀ 'ਚ ਵੀ ਇਦਾਂ ਹੈ। ਹਾਂਜੀ, ਇਹ ਉਹ ਮੇਰਾ ਭਤੀਜਾ ਖੜਾ ਫਿਰ ਮੇਰੇ। ਜੀ ਸਰ, ਜੀ ਸਰ।
ਸਰ, ਸ਼ਾਹਕੋਟ ਫਿਲਮ ਦੇ ਵਿੱਚ ਲਹਿੰਦੇ ਪੰਜਾਬ ਦੀ ਗੱਲ ਕੀਤੀ ਗਈ ਹੈ,
ਸਾਡਾ ਪੰਜਾਬ ਹੈ, ਨਾ ਚੜ੍ਹਦਾ ਨਾ ਲਹਿੰਦਾ, ਇੱਕੋ ਪੰਜਾਬ ਹੈ, ਸ਼ੇਰੇ ਪੰਜਾਬ ਰਣਜੀਤ ਸਿੰਘ ਦਾ। ਔਰ ਜ਼ੋਰਦਾਰ ਤਾੜੀ ਮਾਰੋ ਮਹਾਰਾਜਾ ਰਣਜੀਤ ਸਿੰਘ ਲਈ।
ਚੜ੍ਹਦੇ ਲਹਿੰਦੇ ਪੰਜਾਬ ਦੇ ਪਿਆਰ ਦੇ ਲਈ ਕੋਈ ਸ਼ੇਰੋ ਸ਼ਾਇਰੀ ਬੱਬੂ ਮਾਨ ਦਿੰਦਾ।
ਉਹ ਗਾਇਆ ਸੀ ਹਸ਼ਰ ਚ ਗਾਣਾ, ਚੰਡੀਗੜ੍ਹ ਬੋਲੀ ਪੈਂਦੀ ਨੱਚੂਗਾ ਲਾਹੌਰ ਸਾਰਾ। ਜ਼ਰੂਰ ਸੁਣਿਓ ਅੱਜ, ਕਈ ਵਾਰੀ ਬੰਦਾ ਨਹੀਂ ਸੁਣਦਾ, ਲੇਟ ਹੋ ਜਾਂਦਾ।
ਗੁਰੂ ਭਾਈ,
ਤਾਂ ਦੂਜਾ ਪਾਰਟ ਦੇਖੀ ਜਾਂਦੇ ਆ ਜੀ।
ਆ ਗਿਆ, ਤਿਆਰੀ ਹੈ।
ਕੋਈ ਨਹੀਂ, ਕੋਈ ਨਹੀਂ, ਕੋਈ
ਕੋਈ ਗੱਲ ਨਹੀਂ, ਤੂੰ ਮੂਹਰੇ ਆਓ। ਹਾਂ, ਕਮ ਕਮ।
ਕੋਈ ਨਹੀਂ, ਕੋਈ ਨਹੀਂ,
ਤੂੰ ਮੂਹਰੇ ਆ, ਅਸੀਂ ਲੰਬੇ ਅਸੀਂ ਸਾਰ ਲੈਣਾ।
ਅਰੇ ਬਾਂਦਰ ਲੰਡਾ ਹੁੰਦਾ ਬਾਈ ਗਿਆ, ਪਰ ਲੰਡਾ ਲੰਡਾ ਬਾਂਦਰ ਵੀ ਤਾਂ ਬਾਂਦਰ ਹੀ ਆ।
ਹਿਮਾਂਸ਼ੀ ਖੁਰਾਨਾ ਹੁਣੀ ਵੀ ਆਏ ਹੋਏ ਨੇ। ਸਾਰੀ ਇੰਡਸਟਰੀ ਜਿਹੜੀ ਹੈ ਗੁਰੂ ਨੂੰ ਬੜੀ ਮੁਹੱਬਤ ਕਰਦੀ ਹੈ। ਬੜਾ ਇੱਕ ਤੇ ਅਦਬ ਇਹਦੇ ਚ ਬਹੁਤ ਹੈ। ਸੋ ਉਹ ਬੜਾ ਅੱਛਾ ਸ਼ੇਰ ਹੈ ਕਿ "अदब पहला करीना है मोहब्बत के करीनों में", ਔਰ ਇਹ ਬੜਾ ਬਾਅਦਬ ਕਲਾਕਾਰ ਹੈ ਔਰ ਅੱਛਾ ਆਰਟਿਸਟ ਹੈ। ਤੁਸੀਂ ਦੇਖਿਆ ਹੀ, ਇਹਨੇ ਪ੍ਰੂਵ ਕੀਤਾ ਹੈ। ਹਿਮਾਂਸ਼ੀ, what do you want to say?
ਮੈਂ ਸੌਰੀ, ਮੈਂ ਪਹਿਲੀ ਵਾਰੀ ਅੱਜ ਨਰਵਸ ਹੋ ਰਹੀ ਹਾਂ ਕਿਉਂਕਿ ਮੈਂ ਹਮੇਸ਼ਾ ਕਹਿੰਦੀ ਹਾਂ ਮੈਂ ਇਹਨਾਂ ਤੋਂ ਸਿੱਖਿਆ ਹੈ, ਕਿਉਂਕਿ ਇਹਨਾਂ ਨੇ ਮੈਨੂੰ ਐਜ਼ ਅ ਕੰਟੈਸਟੈਂਟ ਜੱਜ ਕੀਤਾ ਹੈ ਨਾ। ਸੋ ਬਾਕੀ ਫਿਲਮ ਬਹੁਤ ਵਧੀਆ ਸੀਗੀ, ਬਿਊਟੀਫੁਲੀ ਸ਼ਾਟ ਐਂਡ ਗੁਰੂ the acting ਬਹੁਤ ਵਧੀਆ ਸੀ ਤੇ ਬਾਕੀ ਆਲ ਦਾ ਬੈਸਟ, ਹੋਰ ਵਧੀਆ ਵਧੀਆ ਮਤਲਬ ਆਡੀਅੰਸ ਪਸੰਦ ਕਰੇ।
ਹਿਮਾਂਸ਼ੀ ਜੀ, ਤੁਸੀਂ ਹਮੇਸ਼ਾ ਕਹਿੰਦੇ ਹੋ ਵੀ ਮਾਨ ਸਾਹਿਬ ਮੇਰੇ ਵੱਡੇ ਭਰਾ ਨੇ, ਹਨਾ?
ਜੀ।
ਤੁਸੀਂ ਕਹਿੰਦੇ ਹੋ ਵੀ ਮੈਂ ਉਹਨਾਂ ਸਾਹਮਣੇ ਵੀ ਨਰਵਸ ਵੀ ਹੋ ਜਾਂਦੀ ਆ। ਇਹਨਾਂ ਦੇ ਵੱਡੇਪਨ ਲਈ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਇਹਨਾਂ ਨੂੰ ਜੋੜ ਕੇ ਚੱਲਣ ਦੀ ਔਰ ਛੋਟਿਆਂ ਨੂੰ ਨਾਲ ਲੈ ਕੇ ਚੱਲਣ ਦੀ ਆਦਤ ਤੁਸੀਂ ਦੇਖੀ ਇਹਨਾਂ ਦੇ ਵਿੱਚ।
ਅਸੀਂ ਫੋਲੋ ਕਰਦੇ ਹਾਂ ਬਸ, ਉਹ ਜਿਵੇਂ ਕਹਿੰਦੇ ਆ, ਅਸੀਂ ਉਵੇਂ ਮੰਨ ਲੈਂਦੇ ਹਾਂ।
ਕਰਦੇ ਆ ਹੁਕਮ ਕਰਦੇ ਆ ਮਤਲਬ?
ਸੌਰੀ, ਕਿਵੇਂ?
ਹੁਕਮ ਕਰਦੇ ਆ ਮਾਨ ਸਾਹਿਬ, ਮਤਲਬ ਵੀ ਯਾਰ ਇਹ ਕਰਨਾ ਬੱਚੇ, ਇਦਾਂ ਕਰਨਾ ਹੈ ਆਪਾਂ ਅੱਜ।
ਤੁਸੀਂ ਆਪਣੇ ਮੰਮੀ ਡੈਡੀ ਦੀ ਮੰਨਦੇ ਹੋ?
ਜੀ।
ਬਸ ਫਿਰ।
ਵਾਹ ਵਾਹ ਵਾਹ!
Thank you Himanshi. Makhan Brar, Makhan Brar ਜੀ ਆਏ ਬੜੀ ਦੇਰ ਪਿੱਛੋਂ ਅੱਜ ਅਸੀਂ ਮਿਲੇ। ਭਾਜੀ, ਆਓ ਪਲੀਜ਼।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਸ਼ਾਹਕੋਟ ਲਈ ਇੱਥੇ ਆਏ ਸੀ ਇਹਦੇ ਪ੍ਰੀਮੀਅਰ ਤੇ, ਤੇ ਸਾਰਿਆਂ ਨੂੰ ਪਤਾ, ਆਪਾਂ ਸਾਰਿਆਂ ਨੇ ਦੇਖਿਆ, ਬਹੁਤ ਵਧੀਆ ਕਨਸੈਪਟ ਸੀ, ਮੁਹੱਬਤ ਦੀ ਕਹਾਣੀ ਸੀ। ਤੇ ਸਭ ਤੋਂ ਜਿਹੜੀ ਮੈਨੂੰ ਖਾਸ ਗੱਲ ਲੱਗੀ, ਜਿੱਥੇ ਗੁਰੂ ਰੰਧਾਵੇ ਨੇ ਆਪਣਾ ਕਿਰਦਾਰ ਪੂਰਾ ਨਿਭਾਇਆ, ਉੱਥੇ ਜਿਹੜੇ ਊੜੇ ਆੜੇ ਵਾਲੀ ਕਹਾਣੀ ਸ਼ਾਹਕੋਟ ਵਿੱਚ ਇਦਾਂ ਦਿਖਾ ਲਿਓ ਜਰਾ। ਇਹਦੇ ਲਈ ਤਾੜੀਆਂ ਲਾ ਦਿਓ ਇੱਕ ਵਾਰੀ। ਸੋ ਤਾੜੀ ਨਹੀਂ ਲੱਗੀ, ਪੰਜਾਬੀ ਪੰਜਾਬੀ ਕਰਦੇ ਰਹੇ ਨੇ, ਤੇ ਹੁਣ ਇੱਕ ਵਾਰੀ ਤਾੜੀ ਲਾ ਦਿਓ ਠੋਕ ਕੇ ਜਿੰਨੇ ਵੀ ਲਾਗੇ ਖੜੇ। ਸੋ ਗੁੱਡ ਲੱਕ ਸਾਰੀ ਟੀਮ ਲਈ। ਗੁਰੂ ਰੰਧਾਵਾ ਤੇ ਸ਼ਾਹਕੋਟ ਦੀ ਸਾਰੀ ਟੀਮ ਜਿੰਦਾਬਾਦ, ਪੰਜਾਬ ਜਿੰਦਾਬਾਦ।
ਜੀ ਗੁਰੂ ਭਾਈ, ਤੁਹਾਡੇ ਨਾਲ ਜਿਹੜਾ
ਹਾਂਜੀ। ਯਾਰਾਂ ਦੇ ਸਿਰਾਂ ਤੇ, ਹਥਿਆਰਾਂ ਦੇ ਸਿਰਾਂ ਤੇ, ਜਿੱਤੀਏ ਮੈਦਾਨ ਤਲਵਾਰਾਂ ਦੇ ਸਿਰਾਂ ਤੇ। ਹਿੱਕ ਦੀ ਜੁਰਤ ਨਾਲ ਫੈਸਲੇ ਕਰੀਦੇ, ਉੱਤੋਂ ਰੱਬ ਦੀ ਨਿਗਾਹ ਵੀ ਮਿਹਰਬਾਨ ਚਾਹੀਦੀ। ਉਹ ਗੈਰਾਂ ਦੇ ਸਿਰਾਂ ਤੇ ਨਹੀਂ ਹੁੰਦੀਆਂ ਲੜਾਈਆਂ, ਆਪਣੇ ਵੀ ਡੌਲਿਆਂ 'ਚ ਮਾਨ ਸਾਹਿਬ, ਗੈਰਾਂ ਦੇ ਸਿਰਾਂ ਤੇ ਨਹੀਂ ਹੁੰਦੀਆਂ ਲੜਾਈਆਂ, ਆਪਣੇ ਵੀ ਡੌਲਿਆਂ 'ਚ
ਜਾਨ ਚਾਹੀਦੀ।
ਜ਼ੋਰ ਚਾਹੀਦਾ।
ਜੀ ਮਾਨ ਸਾਹਿਬ, ਉਹ ਪਿੱਛੇ ਮੈਨੂੰ ਕਹਿ ਰਹੇ ਕਈ ਜਣੇ ਵੀ, ਕਹਿੰਦੇ ਜੀ ਮੱਖਣ ਸਾਹਿਬ ਨੂੰ ਵਿਲਨ ਲੈ ਲਿਆ ਜਾਵੇ ਅਗਲੀ ਫਿਲਮ ਦੇ ਵਿੱਚ ਤੁਹਾਡੀ।
ਮੱਖਣ ਯਾਰ ਆ ਸਾਡਾ ਪੁਰਾਣਾ, ਮਿਲ ਮਿਲ ਨਹੀਂ ਹੁੰਦਾ ਸੀ ਕਈ ਵਾਰੀ ਖੱਬੇ ਸੱਜੇ ਕੰਮ ਚ ਹੁੰਦਾ, ਪਰ ਸਾਡੀ ਸਾਂਝ ਬੜੀ ਪੁਰਾਣੀ ਹੈ। ਮੱਖਣ, ਮੈਂ ਤੇ ਚੀਮਾ, ਸਾਡੀ ਬੜੀ ਪੁਰਾਣੀ ਸਾਂਝ ਹੈ। ਇਹ ਤਾਂ ਅੱਜ ਕੱਲ੍ਹ ਰਿਵਾਜ ਚੱਲੇ ਇੱਕ ਦੂਜੇ ਨੂੰ ਨਿੰਦਣ ਦਾ, ਭੰਡਣ ਦਾ, ਇੱਕ ਦੂਜੇ ਲਈ ਲੜਨ ਭਿੜਨ ਦਾ। ਇਹ ਜਿਹੜੀ ਪਹਿਲੀ, ਇਹ ਤੋਂ ਪਹਿਲਾਂ ਪੂਰਾ ਨਾ ਆਰਟਿਸਟ ਆ, ਉਹਨਾਂ 'ਚ ਬਹੁਤ ਪਿਆਰ ਸਤਿਕਾਰ, ਅੱਜ ਵੀ ਉਵੇਂ ਹੀ ਪਰਿਵਾਰਾਂ 'ਚ ਜਾਂਦੇ ਆ। ਇਹਦੇ ਬੇਟੇ ਦਾ ਨਾਮ ਏਕਮ ਹੈ।
ਕੀ ਬਾਤ ਹੈ!
ਗੁੜਤੀ।
ਗੁੜਤੀ ਮੈਂ ਦਿੱਤੀ ਹੈ।
ਵਾਹ।
ਤੋ ਸਾਡੇ ਤਾਂ ਬੜੇ ਪੁਰਾਣੇ ਸਾਰਿਆਂ ਦੇ ਰਿਸ਼ਤੇ ਅੱਛੇ ਆ ਔਰ ਸਦਾ ਹੀ ਇੱਦਾਂ ਹੀ ਰਹਿੰਦੇ ਆ। ਸਤਿਕਾਰ ਬਹੁਤ ਹੈ ਇੱਕ ਦੂਜੇ ਦਾ, ਆਪ ਦੇ ਤੋਂ ਪਹਿਲਾਂ ਦੋਸਤ ਨੂੰ ਸਮਝੀਦਾ, ਬਸ ਇਹੀ ਵਜ੍ਹਾ ਵੀ ਇੱਕ ਦੂਜੇ ਲਈ ਖੜ ਜਾਂਦੇ ਆ ਪਿਆਰ 'ਚ।
ਠੀਕ ਹੈ ਜੀ, ਧੰਨਵਾਦ। ਜਾਈਏ ਬਸ, ਦਿਲ 'ਚ ਜੋ ਹੀ ਸਭ ਕੁਝ ਸਿਨੇਮੇ ਤੇ ਆ ਤੇ
ਅੱਜ ਤੁਸੀਂ ਟ੍ਰਾਇਲ ਦੇਖਿਆ, ਕੱਲ ਨੂੰ ਪਰਿਵਾਰਾਂ ਨਾਲ ਫਿਲਮ ਦੇਖਣ ਆਉਣਾ ਜ਼ਰੂਰ। ਤੈਨੂੰ ਤਾਂ ਚੈੱਕ ਕਰਨਾ ਮੈਂ।
ਟਿਕਟਾਂ ਬੁੱਕ ਕਰਾ ਦੀਆਂ ਜੀ।
ਚਲੋ।
Thank you, thank you.
Manpreet ਦੀ ਇਹ ਪਹਿਲੀ ਫਿਲਮ ਹੈ। ਇਹ ਇੱਕ ਮਿੰਟ, ਇਹਦੀ ਫਿਲਮ ਪਹਿਲੀ ਹੈ, ਇਹਨੇ ਕਾਮੇਡੀ ਦੇ ਵਿੱਚ ਬਹੁਤ, ਮੈਂ ਚਾਹੁੰਦੀ ਹਾਂ ਦੋ ਲਾਈਨਾਂ ਜ਼ਰੂਰ ਮਨਪ੍ਰੀਤ ਲਈ ਬੋਲੋ।
Thank you so much. ਪਹਿਲੇ ਤੇ ਮੈਨੂੰ ਤੇ ਆ ਸਾਰਾ ਕੁਝ ਕਰਨਾ ਨਹੀਂ ਆਉਂਦਾ, ਮੇਰਾ ਪਹਿਲਾ ਐਕਸਪੀਰੀਅੰਸ ਆ, ਮੈਂ ਪਹਿਲੀ ਫਿਲਮ ਕੀਤੀ ਹੈ। ਬਟ ਮੈਂ thanks ਕਰਦਾ ਪੂਰੀ ਟੀਮ ਦਾ, ਗੁਰੂ ਭਾਈ ਹੋਣਾ ਦਾ, ਜਿਨ੍ਹਾਂ ਨੇ ਮੈਨੂੰ, ਮਤਲਬ ਇਹਨਾਂ ਨੂੰ ਪਤਾ ਨਹੀਂ ਕੀ ਦਿਖਿਆ ਮੇਰੇ 'ਚ, ਮੈਨੂੰ ਨਹੀਂ ਪਤਾ।
ਨਹੀਂ ਨਹੀਂ, ਸਾਰਿਆਂ ਨੂੰ ਦੇਖਦਾ ਹੋ ਤੁਸੀਂ, ਬਹੁਤ ਟੈਲੈਂਟਡ ਹੋ ਭਾਜੀ।
ਨਹੀਂ, ਨਹੀਂ,
ਉਹ ਸਕਰੀਨ ਤੇ ਵੀ ਸਾਰਿਆਂ ਨੂੰ ਦਿਖਿਆ ਤੇ ਇਦਾਂ ਹੀ ਸਪੋਰਟ ਕਰਦੇ ਰਹੋ ਨਵੇਂ ਨਵੇਂ ਆਰਟਿਸਟਾਂ ਨੂੰ। ਈਵਨ ਮੈਨੂੰ ਵੀ ਜਦੋਂ ਤੁਸੀਂ ਨਵਾਂ ਸਮਝੋ, ਉਦੋਂ ਫੇਰ ਸਪੋਰਟ ਕਰਨੀ ਸ਼ੁਰੂ ਕਰ ਦਿਓ। ਭਾਈ ਨੂੰ ਵੀ ਨਵਾਂ ਸਮਝੋ, ਸਪੋਰਟ ਕਰਨੀ ਸ਼ੁਰੂ ਕਰ ਦਿਓ।
Thank you so. ਇਹ ਇਹਨਾਂ ਦਾ ਬੜੱਪਣ ਹੈ ਜੀ ਤੇ ਮੇਰੇ ਲਈ ਸਾਰਾ ਕੁਝ ਅਨਐਕਸਪੈਕਟਡ ਸੀਗਾ, ਮੂਵੀ ਕਰਨੀ ਅਨਐਕਸਪੈਕਟਡ ਹੈ। ਅੱਜ ਮੈਂ ਇੱਥੇ ਖੜ ਕੇ ਤੁਹਾਡੇ ਨਾਲ, ਤੁਹਾਡੇ ਸਾਹਮਣੇ ਗੱਲਾਂ ਕਰ ਰਿਹਾ, ਇਹ ਵੀ ਇੱਕ ਮੇਰੇ ਲਈ ਬਸ ਸੁਪਨਾ ਜਿਹਾ ਹੀ ਹੈ ਤੇ ਮੈਂ ਚਾਹੁੰਦਾ ਮੈਂ ਸੁਪਨਾ ਹੀ ਦੇਖਦਾ ਰਵਾਂ। ਧੰਨਵਾਦ।
ਵਾਹ, thank you guys.